ਸਤਿ ਸ਼੍ਰੀ ਅਕਾਲ ਜੀ। Punjab jobs alert YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਹਾਜ਼ਰ ਹੋਏ ਹਾਂ ਪੰਜਾਬ ਵਿੱਚ ਆਈਆਂ primary teacher, Punjabi teacher, English, Hindi, maths, biology, physics, chemistry, computer science, history, political science ਅਧਿਆਪਿਕਾ ਅਤੇ sports coach, yoga instructor, doctor ਅਤੇ ਸਟਾਫ ਨਰਸ, ਕਾਉਂਸਲਰ ਅਤੇ ਹੋਰ ਵੀ ਵੱਖ-ਵੱਖ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ, ਜਿਸ ਨੂੰ ਪੰਜਾਬ ਦੇ ਮੁੰਡੇ ਕੁੜੀਆਂ ਦੋਨੋਂ ਹੀ ਅਪਲਾਈ ਕਰ ਸਕਦੇ ਹਨ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਕੋਈ ਵੀ ਗਵਰਨਮੈਂਟ ਫੀਸ ਨਹੀਂ ਹੋਵੇਗੀ ਅਤੇ ਇਹ ਜੋ ਅਸਾਮੀਆਂ ਹਨ, ਇਹ ਬਿਨਾਂ ਕਿਸੇ ਰਿਟਨ ਐਗਜ਼ਾਮ ਤੋਂ ਇੰਟਰਵਿਊ ਬੇਸ ਅਸਾਮੀਆਂ ਹੋਣਗੀਆਂ। ਇਹਨਾਂ ਅਸਾਮੀਆਂ ਬਾਰੇ ਡਿਟੇਲ ਵਿੱਚ ਸਾਰੀ ਜਾਣਕਾਰੀ ਤੁਹਾਨੂੰ ਸਾਡੇ ਇਸ ਵੀਡੀਓ ਵਿੱਚ ਮਿਲ ਜਾਵੇਗੀ ਅਤੇ ਫਾਰਮ ਕਿਵੇਂ ਫਿਲ ਕਰਨਾ ਹੈ, ਸਟੈਪ ਬਾय ਸਟੈਪ, ਇਸ ਦੀ ਵੀ ਸਾਰੀ ਜਾਣਕਾਰੀ ਤੁਹਾਨੂੰ ਸਾਡੀ ਇਸ ਵੀਡੀਓ ਵਿੱਚ ਅੱਗੇ ਮਿਲ ਜਾਵੇਗੀ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਵੀਡੀਓ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਦਿਓ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀਆਂ ਅਤੇ ਚੱਲ ਰਹੀਆਂ ਅਸਾਮੀਆਂ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਅਪਡੇਟਸ ਮਿਲ ਸਕੇ ਅਤੇ ਸਾਡੇ ਚੈਨਲ punjab jobs alert ਨੂੰ ਆਪਣੇ ਫਰੈਂਡਸ ਨਾਲ ਜ਼ਰੂਰ ਸ਼ੇਅਰ ਕਰਿਓ ਜੀ। ਵਧਦੇ ਹਾਂ ਵੀਡੀਓ ਦੇ ਵੱਲ ਨੂੰ। ਇਹ ਜੋ ਅਸਾਮੀਆਂ ਦਾ ਨੋਟੀਫਿਕੇਸ਼ਨ ਹੈ, ਇਹ ਪੀਐਮ ਸ਼੍ਰੀ ਕੇਂਦਰੀ ਵਿਦਿਆਲਿਆ ਸਕੂਲ ਬਰਨਾਲਾ ਵੱਲੋਂ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਪੋਸਟਾਂ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਪ੍ਰਾਇਮਰੀ teacher ਹੋ ਗਿਆ, primary teacher music, art teacher, Punjabi teacher, sports coach, yoga instructor, counsellor, special educator, nurse, PGT staff ਤੁਸੀਂ ਦੇਖ ਸਕਦੇ ਹੋ। ਪੀਜੀਟੀ teacher ਦੀਆਂ ਪੋਸਟਾਂ ਬਾਰੇ ਤੁਸੀਂ ਦੇਖ ਸਕਦੇ ਹੋ, ਸਬਜੈਕਟ ਜਿਹੜੇ ਹੋਣਗੇ English, Hindi, maths, biology, physics, chemistry, computer science, history, economics, geography, political science। ਇਹ ਅਸਾਮੀਆਂ ਪੀਜੀਟੀ ਅਧਿਆਪਿਕਾ ਦੀਆਂ ਹੋਣਗੀਆਂ। ਟੀਜੀਟੀ ਅਧਿਆਪਿਕਾ ਦੀਆਂ ਤੁਸੀਂ ਦੇਖ ਸਕਦੇ ਹੋ ਸਬਜੈਕਟ ਕਿਹੜੇ ਹੋਣਗੇ: ਹਿੰਦੀ, ਸੰਸਕ੍ਰਿਤ, English, math, science, social science ਅਤੇ ਕੰਪਿਊਟਰ ਇੰਸਟ੍ਰਕਟਰ ਦੀਆਂ ਅਸਾਮੀਆਂ ਰਹਿਣ ਵਾਲੀਆਂ ਹਨ। ਜੇ ਆਪਾਂ ਹੁਣ ਡਿਟੇਲ ਵਿੱਚ ਗੱਲ ਕਰੀਏ ਤਾਂ ਜੋ ਪਹਿਲੀਆਂ ਅਸਾਮੀਆਂ ਹੋਣਗੀਆਂ, ਉਹ ਪੀਜੀਟੀ ਅਧਿਆਪਿਕਾ ਦੀਆਂ ਅਸਾਮੀਆਂ ਹੋਣਗੀਆਂ। ਇਹਨਾਂ ਪੋਸਟਾਂ ਦੇ ਜੇ ਐਜੂਕੇਸ਼ਨਲ ਕੁਆਲੀਫਿਕੇਸ਼ਨ ਬਾਰੇ ਗੱਲ ਕਰੀਏ ਤਾਂ ਕੈਂਡੀਡੇਟਸ ਕੋਲ ਮਾਸਟਰ ਡਿਗਰੀ ਪਾਸ ਕੀਤੀ ਹੋਣੀ ਚਾਹੀਦੀ ਹੈ। ਜਿਹੜੇ ਵੀ ਸਬਜੈਕਟ ਲਈ ਕੈਂਡੀਡੇਟਸ ਅਪਲਾਈ ਕਰਨਗੇ, ਉਸ ਸਬਜੈਕਟ ਦੀ ਜਿਹੜੀ ਆ ਮਾਸਟਰ ਡਿਗਰੀ ਪਾਸ ਕੀਤੀ ਹੋਣੀ ਚਾਹੀਦੀ ਹੈ।
ਸੇਮ ਸਬਜੈਕਟ ਦੀ ਜਿਹੜੀ ਮਾਸਟਰ ਡਿਗਰੀ ਹੈ ਘੱਟ ਤੋਂ ਘੱਟ 50% ਅੰਕਾਂ ਨਾਲ। ਜਿਵੇਂ ਕਿ ਤੁਸੀਂ ਇੰਗਲਿਸ਼ ਟੀਚਰ ਦੀ ਪੋਸਟ ਲਈ ਅਪਲਾਈ ਕਰ ਰਹੇ ਹੋ, ਤਾਂ ਤੁਹਾਡੇ ਕੋਲ ਇੰਗਲਿਸ਼ ਦੀ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ। ਇਸੇ ਤਰੀਕੇ ਨਾਲ ਅਗਰ ਤੁਸੀਂ ਹਿੰਦੀ ਸਬਜੈਕਟ ਲਈ ਅਪਲਾਈ ਕਰ ਰਹੇ ਹੋ, ਤਾਂ ਹਿੰਦੀ ਦੀ ਮਾਸਟਰ ਡਿਗਰੀ ਕੀਤੀ ਹੋਣੀ ਚਾਹੀਦੀ ਹੈ। ਸੇਮ ਇਸੇ ਤਰ੍ਹਾਂ ਅਗਰ ਤੁਸੀਂ ਮੈਥ ਸਬਜੈਕਟ ਲਈ ਅਪਲਾਈ ਕਰ ਰਹੇ ਹੋ, ਤਾਂ ਤੁਹਾਡੇ ਕੋਲ ਮੈਥਸ ਦੀ ਮਾਸਟਰ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਅਤੇ ਇਹਨਾਂ ਨੇ ਕੈਂਡੀਡੇਟਸ ਕੋਲ ਬੀਐਡ ਵੀ ਪਾਸ ਕੀਤੀ ਹੋਣਾ ਲਾਜ਼ਮੀ ਮੰਗਿਆ ਹੈ। ਸੈਲਰੀ ਇਸ ਵਿੱਚ 27,500 ਰੁਪਏ ਪਰ ਮੰਥ ਰਹੇਗੀ। ਜੋ ਅਗਲੀਆਂ ਪੋਸਟਾਂ ਹੋਣਗੀਆਂ, ਉਹ ਪੀਜੀਟੀ ਕੰਪਿਊਟਰ ਸਾਇੰਸ ਟੀਚਰ ਦੀਆਂ ਪੋਸਟਾਂ ਹੋਣਗੀਆਂ। ਇਸ ਵਿੱਚ ਸੈਲਰੀ 27,500 ਰੁਪਏ ਪਰ ਮੰਥ ਹੋਵੇਗੀ। ਜਿਹੜੇ ਵੀ ਕੈਂਡੀਡੇਟਸ ਨੇ ਬੀਟੈਕ ਜਾਂ ਬੀਈ ਜਾਂ ਐਮਸੀਏ ਜਾਂ ਐਮਐਸਸੀ ਕੰਪਿਊਟਰ ਸਾਇੰਸ ਜਾਂ ਪੀਜੀਡੀਸੀਏ ਕਰੀ ਹੈ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਅਗਲੀਆਂ ਜੋ ਅਸਾਮੀਆਂ ਹੋਣਗੀਆਂ, ਉਹ ਟੀਜੀਟੀ ਟੀਚਰ ਦੀਆਂ ਅਸਾਮੀਆਂ ਹੋਣਗੀਆਂ। ਜਿਹੜੇ ਕੈਂਡੀਡੇਟਸ ਨੇ ਗ੍ਰੈਜੂਏਸ਼ਨ ਕਰੀ ਹੈ ਘੱਟ ਤੋਂ ਘੱਟ 50% ਅੰਕਾਂ ਨਾਲ, ਪਲੱਸ ਬੀਐਡ ਪਾਸ ਕਰੀ ਹੈ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਸੈਲਰੀ ਇਸ ਵਿੱਚ ਤੁਸੀਂ ਦੇਖ ਸਕਦੇ ਹੋ 26,250 ਰੁਪਏ ਪਰ ਮੰਥ ਰਹਿਣ ਵਾਲੀ ਹੈ ਅਤੇ ਸੀਟੈਟ 2 ਕੁਆਲੀਫਾਈਡ ਰਿਕੁਆਇਰਡ ਮੰਗਿਆ ਹੈ। ਅਗਲੀਆਂ ਜੋ ਪੋਸਟਾਂ ਹੋਣਗੀਆਂ, ਉਹ ਵੋਕੇਸ਼ਨਲ ਐਜੂਕੇਟਰ ਦੀਆਂ ਪੋਸਟਾਂ ਹੋਣਗੀਆਂ। ਜਿਹੜੇ ਕੈਂਡੀਡੇਟਸ ਨੇ ਡਿਗਰੀ ਜਾਂ ਡਿਪਲੋਮਾ ਕੀਤਾ ਹੈ ਇਲੈਕਟ੍ਰੀਕਲ ਜਾਂ ਇਲੈਕਟ੍ਰੋਨਿਕਸ ਦਾ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਸੈਲਰੀ ਇਸ ਵਿੱਚ 26,250 ਰੁਪਏ ਪਰ ਮੰਥ ਰਹਿਣ ਵਾਲੀ ਹੈ। ਅਗਲੀਆਂ ਜਿਹੜੀਆਂ ਪੋਸਟਾਂ ਹੋਣਗੀਆਂ, ਉਹ ਪੀਆਰਟੀ ਟੀਚਰ ਦੀਆਂ ਪੋਸਟਾਂ ਹੋਣਗੀਆਂ, ਯਾਨੀ ਕਿ ਪ੍ਰਾਇਮਰੀ ਟੀਚਰ ਦੀਆਂ ਪੋਸਟਾਂ ਰਹਿਣ ਵਾਲੀਆਂ ਹਨ। ਜਿਹੜੇ ਕੈਂਡੀਡੇਟਸ ਨੇ ਪਲੱਸ 2 ਕਲਾਸ ਵਿਦ 50% ਅੰਕਾਂ ਨਾਲ ਅਤੇ 2 ਸਾਲ ਦਾ ਈਟੀਟੀ ਦਾ ਡਿਪਲੋਮਾ ਜਾਂ 4 ਸਾਲ ਦਾ ਬੈਚਲਰ ਆਫ ਐਲੀਮੈਂਟਰੀ ਐਜੂਕੇਸ਼ਨ ਕੀਤਾ ਹੈ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ ਅਤੇ ਸੀਟੈਟ 1 ਕੁਆਲੀਫਾਈਡ ਰਿਕੁਆਇਰਡ ਮੰਗਿਆ ਹੈ। ਸੈਲਰੀ ਇਸ ਵਿੱਚ 21,250 ਰੁਪਏ ਪਰ ਮੰਥ ਰਹਿਣ ਵਾਲੀ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਕੰਪਿਊਟਰ ਇੰਸਟ੍ਰਕਟਰ ਦੀ ਅਸਾਮੀ ਬਾਰੇ। ਤਾਂ ਜਿਹੜੇ ਕੈਂਡੀਡੇਟਸ ਨੇ ਬੀਟੈਕ ਜਾਂ ਬੀਈ ਜਾਂ ਐਮਐਸਸੀ ਕੰਪਿਊਟਰ ਸਾਇੰਸ ਜਾਂ ਬੀਸੀਏ ਜਾਂ ਐਮਸੀਏ ਕਰੀ ਹੈ ਜਾਂ ਪੀਜੀਡੀਸੀਏ ਕਰੀ ਹੈ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਜਿਹੜੇ ਕੈਂਡੀਡੇਟਸ ਪ੍ਰਾਇਮਰੀ ਕਲਾਸਿਸ ਨੂੰ ਟੀਚ ਕਰਨਗੇ, ਉਹਨਾਂ ਦੀ ਜਿਹੜੀ ਸੈਲਰੀ ਹੋਵੇਗੀ, ਉਹ 21,250 ਰੁਪਏ ਪਰ ਮੰਥ ਰਹਿਣ ਵਾਲੀ ਹੈ ਅਤੇ ਜਿਹੜੇ ਕੈਂਡੀਡੇਟਸ 6th class ਜਾਂ 6 ਤੋਂ ਅਬਵ ਕਲਾਸਿਸ ਨੂੰ ਟੀਚ ਕਰਨਗੇ, ਉਹਨਾਂ ਦੀ ਜਿਹੜੀ ਸੈਲਰੀ ਹੈ, ਉਹ 26,250 ਰੁਪਏ ਪਰ ਮੰਥ ਹੋਵੇਗੀ। ਨੈਕਸਟ ਪੋਸਟ ਰਹਿਣ ਵਾਲੀ ਹੈ ਸਪੋਰਟਸ ਕੋਚ ਦੀ। ਜਿਹੜੇ ਵੀ ਕੈਂਡੀਡੇਟਸ ਨੇ Bachelor Degree of Physical Education ਦੀ ਕਰੀ ਹੈ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਸੈਲਰੀ ਇਹਨਾਂ ਦੀ 21,250 ਰੁਪਏ ਪਰ ਮੰਥ ਰਹਿਣ ਵਾਲੀ ਹੈ।
ਅਗਲੀਆਂ ਜਿਹੜੀਆਂ ਪੋਸਟਾਂ ਹਨ, ਉਹ ਯੋਗਾ ਟੀਚਰ ਦੀਆਂ ਪੋਸਟਾਂ ਹੋਣਗੀਆਂ। ਜਿਹੜੇ ਕੈਂਡੀਡੇਟਸ ਨੇ ਗ੍ਰੈਜੂਏਸ਼ਨ ਕਰੀ ਹੈ ਕਿਸੇ ਵੀ ਸਬਜੈਕਟ ਨਾਲ, ਪਲੱਸ ਉਹਨਾਂ ਕੋਲ 1 ਸਾਲ ਦਾ ਯੋਗਾ ਟ੍ਰੇਨਿੰਗ ਦਾ ਸਰਟੀਫਿਕੇਟ ਹੈ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਸੈਲਰੀ ਇਸ ਵਿੱਚ 21,250 ਰੁਪਏ ਪਰ ਮੰਥ ਰਹਿਣ ਵਾਲੀ ਹੈ। ਅਗਲੀਆਂ ਜਿਹੜੀਆਂ ਪੋਸਟਾਂ ਹਨ, ਉਹ ਆਰਟ ਐਂਡ ਕਰਾਫਟ ਟੀਚਰ ਦੀਆਂ ਪੋਸਟਾਂ ਰਹਿਣ ਵਾਲੀਆਂ ਹਨ। ਜਿਹੜੇ ਕੈਂਡੀਡੇਟਸ ਨੇ ਡਿਗਰੀ ਕੀਤੀ ਹੈ ਆਰਟ ਐਂਡ ਕਰਾਫਟ ਦੀ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਸੈਲਰੀ ਇਸ ਵਿੱਚ 21,250 ਰੁਪਏ ਪਰ ਮੰਥ ਰਹਿਣ ਵਾਲੀ ਹੈ। ਅਗਲੀ ਜਿਹੜੀ ਪੋਸਟ ਹੈ, ਉਹ ਡਾਂਸ ਜਾਂ ਮਿਊਜ਼ਿਕ ਟੀਚਰ ਦੀ ਪੋਸਟ ਰਹਿਣ ਵਾਲੀ ਹੈ। ਜਿਹੜੇ ਕੈਂਡੀਡੇਟਸ ਨੇ ਪਲੱਸ 2 ਕਲਾਸ 50% ਅੰਕਾਂ ਨਾਲ ਪਲੱਸ ਬੈਚਲਰ ਡਿਗਰੀ ਕਰੀ ਹੈ ਮਿਊਜ਼ਿਕ ਸਬਜੈਕਟ ਨਾਲ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਸੈਲਰੀ ਇਸ ਵਿੱਚ 21,250 ਰੁਪਏ ਪਰ ਮੰਥ ਰਹਿਣ ਵਾਲੀ ਹੈ। ਨੈਕਸਟ ਜਿਹੜੀ ਪੋਸਟ ਹੈ, ਉਹ ਸਟਾਫ ਨਰਸ ਦੀ ਪੋਸਟ ਰਹਿਣ ਵਾਲੀ ਹੈ। ਜਿਹੜੇ ਕੈਂਡੀਡੇਟਸ ਨੇ GNM ਕਰੀ ਹੈ ਜਾਂ BSc nursing ਦੀ ਕਰੀ ਹੈ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਸੈਲਰੀ ਇਹਨਾਂ ਦੀ ਜਿਹੜੀ ਹੈ, ਪਰ ਡੇ ਦੇ ਹਿਸਾਬ ਨਾਲ ਰਹਿਣ ਵਾਲੀ ਹੈ, ਯਾਨੀ ਕਿ 750 ਰੁਪਏ ਪਰ ਡੇ ਦੇ ਹਿਸਾਬ ਨਾਲ ਪੇ ਕੀਤੇ ਜਾਣਗੇ। ਅਗਲੀ ਜਿਹੜੀ ਪੋਸਟ ਹੈ, ਉਹ ਡਾਕਟਰ ਦੀ ਰਹਿਣ ਵਾਲੀ ਹੈ। ਜਿਹੜੇ ਕੈਂਡੀਡੇਟਸ ਨੇ MBBS ਦੀ ਡਿਗਰੀ ਕਰੀ ਹੈ, ਤਾਂ ਉਹ ਡਾਕਟਰ ਦੀ ਪੋਸਟ ਲਈ ਅਪਲਾਈ ਕਰ ਸਕਦੇ ਹਨ। ਸੈਲਰੀ ਇਸ ਵਿੱਚ 1000 ਰੁਪਏ ਪਰ ਡੇ ਦੇ ਹਿਸਾਬ ਨਾਲ ਪੇ ਕੀਤੀ ਜਾਵੇਗੀ। ਨੈਕਸਟ ਜਿਹੜੀ ਪੋਸਟ ਹੋਵੇਗੀ, ਉਹ ਕਾਉਂਸਲਰ ਦੀ ਪੋਸਟ ਰਹਿਣ ਵਾਲੀ ਹੈ। ਜਿਹੜੇ ਕੈਂਡੀਡੇਟਸ ਨੇ BA ਜਾਂ BSc psychology ਦੀ ਕਰੀ ਹੈ ਵਿਦ ਕਾਉਂਸਲਿੰਗ ਦੇ ਸਰਟੀਫਿਕੇਟ ਦੇ ਨਾਲ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਸੈਲਰੀ ਇਸ ਵਿੱਚ 26,250 ਰੁਪਏ ਪਰ ਮੰਥ ਰਹਿਣ ਵਾਲੀ ਹੈ। ਨੈਕਸਟ ਜਿਹੜੀ ਪੋਸਟ ਹੈ, ਉਹ ਸਪੈਸ਼ਲ ਐਜੂਕੇਟਰ ਪ੍ਰਾਇਮਰੀ ਟੀਚਰ ਦੀ ਰਹਿਣ ਵਾਲੀ ਹੈ। ਜਿਹੜੇ ਕੈਂਡੀਡੇਟਸ ਨੇ ਪਲੱਸ 2 ਕਲਾਸ ਅਤੇ 2 ਸਾਲ ਦਾ D.Ed ਦਾ ਕੋਰਸ ਕਰਿਆ ਹੈ, ਤਾਂ ਇਹਨਾਂ ਵਿੱਚੋਂ ਕੋਈ ਵੀ ਗ੍ਰੈਜੂਏਸ਼ਨ ਦਾ ਸਰਟੀਫਿਕੇਟ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਸੈਲਰੀ ਇਸ ਵਿੱਚ 21,250 ਰੁਪਏ ਪਰ ਮੰਥ ਹੋਵੇਗੀ। ਅਗਲੀ ਜਿਹੜੀ ਪੋਸਟ ਹੈ, ਉਹ ਸਪੈਸ਼ਲ ਐਜੂਕੇਟਰ ਸੈਕੰਡਰੀ ਟੀਚਰ ਦੀ ਹੋਵੇਗੀ। ਜਿਹੜੇ ਕੈਂਡੀਡੇਟਸ ਨੇ ਗ੍ਰੈਜੂਏਸ਼ਨ ਕਰੀ ਹੈ ਸਪੈਸ਼ਲ ਐਜੂਕੇਸ਼ਨ ਦੀ, ਪਲੱਸ BEd ਕਰੀ ਹੈ ਵਿਦ ਜਨਰਲ ਸਪੈਸ਼ਲ ਐਜੂਕੇਸ਼ਨ the course ਜਾਂ ਡਿਪਲੋਮਾ ਕਰਿਆ ਹੈ, ਤਾਂ ਉਹ ਇਹਨਾਂ ਵਿੱਚੋਂ ਤੁਸੀਂ ਦੇਖ ਸਕਦੇ ਹੋ, ਵੱਖ-ਵੱਖ ਕੁਆਲੀਫਿਕੇਸ਼ਨ ਦੱਸੀ ਹੈ। ਇਹਨਾਂ ਵਿੱਚੋਂ ਕੋਈ ਵੀ ਡਿਗਰੀ ਜਾਂ ਡਿਪਲੋਮਾ ਕਰਿਆ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਇਸ ਦੀ ਜਿਹੜੀ ਸੈਲਰੀ ਹੋਵੇਗੀ, ਉਹ 26,250 ਰੁਪਏ ਪਰ ਮੰਥ ਹੋਵੇਗੀ। ਅਤੇ ਤੁਸੀਂ ਇਹਨਾਂ ਦਾ ਐਪਲੀਕੇਸ਼ਨ ਪਰਫਾਰਮਾ ਵੀ ਦੇਖ ਸਕਦੇ ਹੋ।
ਇਸ ਐਪਲੀਕੇਸ਼ਨ ਪਰਫਾਰਮੇ ਨੂੰ ਪ੍ਰਿੰਟ ਕਰਵਾ ਕੇ ਸਾਰਾ ਪੈਨ ਨਾਲ ਭਰ ਲੈਣਾ ਹੈ ਅਤੇ ਇਸ ਐਪਲੀਕੇਸ਼ਨ ਫਾਰਮ ਤੇ ਆਪਦੀ ਪਾਸਪੋਰਟ ਸਾਈਜ਼ ਫੋਟੋਗ੍ਰਾਫ ਪੇਸਟ ਕਰ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਤੁਹਾਡੀ ਸਾਰੀ ਬੇਸਿਕ ਇਨਫੋਰਮੇਸ਼ਨ ਇਸ ਵਿੱਚ ਫਿਲ ਕਰ ਲੈਣੀ ਹੈ। ਐਪਲੀਕੇਸ਼ਨ ਪਰਫਾਰਮਾ ਜਿਹੜਾ ਕੈਂਡੀਡੇਟਸ ਇੰਟਰਵਿਊ ਵਾਲੇ ਦਿਨ ਆਪਦੇ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੇ ਡਾਕੂਮੈਂਟਸ ਦੀ ਫੋਟੋਕਾਪੀ, ਸੈਲਫ ਅਟੈਸਟਡ ਪਲੱਸ ਆਪਦੇ ਓਰੀਜਨਲ ਡਾਕੂਮੈਂਟਸ ਨਾਲ ਲੈ ਕੇ ਜਾਣਗੇ। ਜੇਕਰ ਆਪਾਂ ਗੱਲ ਕਰੀਏ ਇਹਨਾਂ ਪੋਸਟਾਂ ਦੀ ਇੰਟਰਵਿਊ ਦੀ ਕਿਹੜੀ ਮਿਤੀ ਹੋਵੇਗੀ, ਤਾਂ ਜਿਹੜੇ ਕੈਂਡੀਡੇਟਸ ਪ੍ਰਾਇਮਰੀ ਟੀਚਰ ਜਾਂ ਪੰਜਾਬੀ ਟੀਚਰ ਜਾਂ ਸਪੋਰਟਸ ਟੀਚਰ ਜਾਂ ਯੋਗਾ ਇੰਸਟ੍ਰਕਟਰ ਜਾਂ ਕਾਉਂਸਲਰ ਜਾਂ ਨਰਸ ਦੀ ਪੋਸਟ ਲਈ ਅਪਲਾਈ ਕਰ ਰਹੇ ਹਨ, ਤਾਂ ਉਹਨਾਂ ਦੀ ਜਿਹੜੀ ਇੰਟਰਵਿਊ ਹੈ ਉਹ ਮਿਤੀ 21 ਮਾਰਚ 2025 ਵਾਲੇ ਦਿਨ ਸਵੇਰੇ 9:30 ਵਜੇ ਹੋਵੇਗੀ। ਜਿਹੜੇ candidates PGT teacher, TGT teacher ਜਾਂ ਕੰਪਿਊਟਰ ਇੰਸਟ੍ਰਕਟਰ ਦੀਆਂ ਪੋਸਟਾਂ ਲਈ ਅਪਲਾਈ ਕਰਦੇ ਹਨ, ਤਾਂ ਉਹਨਾਂ ਦੀ ਇੰਟਰਵਿਊ ਮਿਤੀ 22 ਮਾਰਚ 2025 ਵਾਲੇ ਦਿਨ ਸਵੇਰੇ 9:30 ਵਜੇ ਹੋਵੇਗੀ। ਇੰਟਰਵਿਊ ਦਾ ਵੈਨਿਊ ਤੁਸੀਂ ਦੇਖ ਸਕਦੇ ਹੋ, ਪੀਐਮ ਸ਼੍ਰੀ ਕੇਂਦਰੀ ਵਿਦਿਆਲਿਆ, AFS Barnala, Punjab. ਇਸ ਸਕੂਲ ਵਿੱਚ ਕੈਂਡੀਡੇਟਸ ਦੀ ਜਿਹੜੀ ਇੰਟਰਵਿਊ 21 ਮਾਰਚ ਅਤੇ 22 ਮਾਰਚ 2025 ਵਾਲੇ ਦਿਨ ਕੰਡਕਟ ਕੀਤੀ ਜਾਵੇਗੀ। ਨੈਕਸਟ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਪੋਸਟਾਂ ਨੂੰ ਅਪਲਾਈ ਕਿਵੇਂ ਕਰਨਾ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਗੂਗਲ ਫਾਰਮ ਦਾ ਲਿੰਕ ਦਿੱਤਾ ਹੈ, ਜਿੱਥੇ ਜਾ ਕੇ ਕੈਂਡੀਡੇਟਸ ਗੂਗਲ ਫਾਰਮ ਫਿਲ ਕਰ ਲੈਣਗੇ ਅਤੇ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਣਗੇ। ਜੇ ਆਪਾਂ ਹੁਣ ਗੱਲ ਕਰੀਏ ਇਹਨਾਂ ਪੋਸਟਾਂ ਦੇ ਜਿਹੜੇ ਫਾਰਮ ਨੇ ਉਹ ਆਨਲਾਈਨ ਕਿਵੇਂ ਅਪਲਾਈ ਕਰਨੇ ਹਨ, ਤਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਜਿਹੜੇ ਨੋਟੀਫਿਕੇਸ਼ਨ ਦਾ ਲਿੰਕ ਹੈ ਅਸੀਂ ਆਪਦੇ ਟੈਲੀਗ੍ਰਾਮ ਚੈਨਲ ਤੇ ਅਪਲੋਡ ਕਰ ਦਿੱਤਾ ਹੈ, ਜਿੱਥੇ ਜਾ ਕੇ ਕੈਂਡੀਡੇਟਸ ਇਹਨਾਂ ਦਾ ਆਫੀਸ਼ੀਅਲ ਨੋਟੀਫਿਕੇਸ਼ਨ ਸਾਰਾ ਰੀਡ ਕਰ ਸਕਦੇ ਹਨ ਅਤੇ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਇਹਨਾਂ ਨੇ ਜਿਹੜਾ ਗੂਗਲ ਫਾਰਮ ਦਿੱਤਾ ਹੈ, ਉੱਥੇ ਜਾ ਕੇ ਕੈਂਡੀਡੇਟਸ ਆਪਦਾ ਫਾਰਮ ਅਪਲਾਈ ਕਰ ਸਕਦੇ ਹਨ ਆਨਲਾਈਨ। ਜਿਹੜਾ ਇਹਨਾਂ ਦਾ ਗੂਗਲ ਫਾਰਮ ਦਿੱਤਾ ਹੈ, ਜਦੋਂ ਤੁਸੀਂ ਇਸ ਫਾਰਮ ਦੇ ਲਿੰਕ ਤੇ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਇਦਾਂ ਦਾ ਇੰਟਰਫੇਸ ਓਪਨ ਹੋ ਜਾਵੇਗਾ, ਜਿਸ ਵਿੱਚ ਸਭ ਤੋਂ ਪਹਿਲਾਂ ਪੋਸਟ, ਜਿਹੜੀ ਵੀ ਪੋਸਟ ਲਈ ਤੁਸੀਂ ਅਪਲਾਈ ਕਰ ਰਹੇ ਹੋ, ਤਾਂ ਤੁਸੀਂ ਇਸ ਵਿੱਚ ਸਿਲੈਕਟ ਕਰ ਲਓਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, PGT teacher, TGT teacher ਜਾਂ ਪੰਜਾਬੀ ਟੀਚਰ ਜਾਂ ਮਿਊਜ਼ਿਕ ਟੀਚਰ ਜਾਂ ਨਰਸ ਜਾਂ ਜਿਹੜੀ ਵੀ ਪੋਸਟ ਲਈ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਉਸ ਉੱਪਰ ਕਲਿੱਕ ਕਰ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਸਬਜੈਕਟ ਦੇਖ ਸਕਦੇ ਹੋ, ਕਿਸ ਸਬਜੈਕਟ ਲਈ ਤੁਸੀਂ ਅਪਲਾਈ ਕਰਨਾ ਹੈ, ਤਾਂ ਤੁਸੀਂ ਚੂਜ਼ ਕਰ ਲੈਣਾ ਹੈ ਉਹ ਸਬਜੈਕਟ, ਜਿਵੇਂ ਕਿ Physics, Chemistry, ਬਾਇਓਲੋਜੀ ਜਾਂ ਪੰਜਾਬੀ ਜਾਂ ਮਿਊਜ਼ਿਕ ਜਾਂ ਅਦਰ, ਜਿਹੜਾ ਵੀ ਸਬਜੈਕਟ ਤੁਸੀਂ ਸਿਲੈਕਟ ਕਰਨਾ ਹੈ ਉਹ ਸਿਲੈਕਟ ਕਰਕੇ ਉਸ ਤੋਂ ਬਾਅਦ ਕੈਂਡੀਡੇਟਸ ਆਪ ਦਾ ਨਾਮ ਲਿਖਣਗੇ। ਉਸ ਤੋਂ ਬਾਅਦ ਕੈਂਡੀਡੇਟਸ ਆਪਦੀ ਪਾਸਪੋਰਟ ਸਾਈਜ਼ ਫੋਟੋਗ੍ਰਾਫ ਅਪਲੋਡ ਕਰ ਲੈਣਗੇ। ਇਸ ਵਿੱਚ ਸਿਲੈਕਟ ਫਾਈਲ ਤੇ ਕਲਿੱਕ ਕਰਕੇ ਫੋਟੋ ਚੂਜ਼ ਕਰ ਲਓਗੇ, ਤੁਹਾਡੀ ਜਿਹੜੀ ਪਾਸਪੋਰਟ ਸਾਈਜ਼ ਫੋਟੋ ਹੈ ਉਹ ਅਪਲੋਡ ਹੋ ਜਾਵੇਗੀ।
ਨੈਕਸਟ ਤੁਹਾਡੇ ਫਾਦਰ ਨੇਮ ਹੋ ਗਿਆ, ਉਹ ਫਿਲ ਕਰਨਾ ਹੈ। ਫਿਰ ਡੇਟ ਆਫ ਬਰਥ, ਉਸ ਤੋਂ ਬਾਅਦ ਜੈਂਡਰ, ਨੈਕਸਟ ਤੁਹਾਡਾ mobile number, next email ID ਹੋਗੀ। ਇਹ ਡਿਟੇਲ ਤੁਸੀਂ ਫਿਲ ਕਰਕੇ ਉਸ ਤੋਂ ਬਾਅਦ ਨੈਕਸਟ ਤੇ ਕਲਿੱਕ ਕਰ ਲੈਣਾ ਹੈ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਤੁਹਾਡੀ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਡਿਟੇਲ ਆ ਜਾਵੇਗੀ, ਜਿਸ ਵਿੱਚ ਤੁਸੀਂ ਸਭ ਤੋਂ ਪਹਿਲਾਂ ਆਪਣੀ ਮੈਟ੍ਰਿਕਸ ਯਾਨੀ ਕਿ 10ਵੀਂ ਕਲਾਸ ਕਿਹੜੇ ਈਅਰ ਵਿੱਚ ਪਾਸ ਕੀਤੀ ਹੈ, ਉਹ ਭਰਨਾ ਹੈ। ਕਿੰਨੇ ਮਾਰਕਸ ਹਨ 10th class ਵਿੱਚੋਂ, ਉਹ ਭਰਨੇ ਹਨ ਅਤੇ ਟੋਟਲ ਮਾਰਕਸ ਕਿੰਨੇ ਹਨ, ਉਹ ਭਰਨੇ ਹਨ। ਸਬਜੈਕਟ ਤੁਸੀਂ ਦੇਖ ਸਕਦੇ ਹੋ, ਆਪਣੇ ਜਿਹੜੇ ਵੀ ਤੁਹਾਡੇ ਸਬਜੈਕਟਸ ਹਨ, ਉਹ ਭਰ ਲੈਣੇ ਹਨ। ਨੈਕਸਟ ਇਦਾਂ ਹੀ ਤੁਸੀਂ ਪਲੱਸ 2 ਕਲਾਸ ਦੀ ਡਿਟੇਲ, ਕਿਹੜੇ ਈਅਰ ਵਿੱਚ ਪਾਸ ਕੀਤੀ, ਕਿੰਨੇ ਮਾਰਕਸ ਪ੍ਰਾਪਤ ਕੀਤੇ ਅਤੇ ਟੋਟਲ ਮਾਰਕਸ ਕਿੰਨੇ ਹਨ, ਉਹ ਡਿਟੇਲ ਫਿਲ ਕਰ ਲੈਣੀ ਹੈ। ਤੁਸੀਂ ਕਿਹੜੇ ਸਬਜੈਕਟ ਪੜ੍ਹੇ ਹਨ, ਉਹ ਫਿਲ ਕਰ ਲੈਣੇ ਹਨ। ਨੈਕਸਟ ਸੇਮ ਇਦਾਂ ਹੀ ਗ੍ਰੈਜੂਏਸ਼ਨ ਕਿਹੜੇ ਈਅਰ ਵਿੱਚ ਕਰੀ ਹੈ ਅਤੇ ਕਿਹੜਾ ਕੋਰਸ ਕੀਤਾ ਹੈ, ਜਿਵੇਂ ਕਿ BA, BSc, BTech ਜਾਂ ਕੋਈ ਵੀ ਸਟਰੀਮ ਵਿੱਚ ਜਾਂ ਕੋਈ ਵੀ ਅਦਰ ਕੋਰਸ ਕੀਤਾ ਹੈ, ਉਹ ਲਿਖ ਕੇ ਆਪਦੇ ਓਬਟੇਨ ਮਾਰਕਸ, ਨੈਕਸਟ ਕਿੰਨੇ ਵਿੱਚੋਂ ਮਾਰਕਸ ਪ੍ਰਾਪਤ ਕੀਤੇ ਹਨ ਅਤੇ ਕਿਹੜੇ-ਕਿਹੜੇ ਸਬਜੈਕਟ ਪੜ੍ਹੇ ਹਨ, ਉਹ ਫਿਲ ਕਰ ਲੈਣੀ ਹੈ। ਨੈਕਸਟ ਪੋਸਟ ਗ੍ਰੈਜੂਏਸ਼ਨ ਦੀ ਸੇਮ ਇਦਾਂ ਹੀ ਡਿਟੇਲਸ ਫਿਲ ਕਰ ਲੈਣੀ ਹੈ, ਜਿਵੇਂ ਕਿ MSc, MA, MCA ਜਾਂ ਜਿਹੜੇ ਵੀ ਤੁਸੀਂ ਮਾਸਟਰ ਡਿਗਰੀ ਆਪਣੀ ਕੀਤੀ ਹੈ ਸਬਜੈਕਟ ਦੇ ਵਿੱਚ, ਉਹ ਇਸ ਵਿੱਚ ਲਿਖ ਸਕਦੇ ਹੋ। ਤਾਂ ਉਸ ਤੋਂ ਬਾਅਦ ਤੁਹਾਡੇ ਓਬਟੇਨਡ ਮਾਰਕਸ ਅਤੇ ਟੋਟਲ ਮਾਰਕਸ, ਨੈਕਸਟ ਸਬਜੈਕਟ ਤੁਸੀਂ ਜਿਹੜੇ ਪੜ੍ਹੇ ਹੋਏ ਹਨ, ਉਹ ਡਿਟੇਲਸ ਫਿਲ ਕਰ ਲੈਣੀਆਂ ਹਨ। ਨੈਕਸਟ ਆ ਜਾਵੇਗਾ ਅਦਰ ਕੁਆਲੀਫਿਕੇਸ਼ਨ। ਜੇਕਰ ਤੁਹਾਡੇ ਕੋਲ ਕੋਈ ਹੋਰ ਵੀ ਕੁਆਲੀਫਿਕੇਸ਼ਨ ਹੈ ਤਾਂ ਤੁਸੀਂ ਲਿਖ ਸਕਦੇ ਹੋ। ਜੇਕਰ ਅਦਰ ਕੋਰਸ ਜਿਹੜਾ ਵੀ ਕੀਤਾ ਹੈ ਤਾਂ ਤੁਸੀਂ ਉਸ ਵਿੱਚ ਕਿੰਨੇ ਮਾਰਕਸ ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇਹਨਾਂ ਵਿੱਚ ਸਬਜੈਕਟ ਤੁਸੀਂ ਚੂਜ਼ ਕਰ ਸਕਦੇ ਹੋ, ਕੰਬੀਨੇਸ਼ਨ ਕਿਹੜੇ-ਕਿਹੜੇ ਸਬਜੈਕਟ ਜੇਕਰ ਤੁਹਾਡੇ ਕੋਲ ਪੜ੍ਹੇ ਹੋਏ ਨੇ ਤਾਂ ਤੁਸੀਂ ਇਸ ਵਿੱਚ ਲਿਖ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਨੈਕਸਟ ਬਟਨ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇੱਦਾਂ ਦੀ ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਦੀ ਡਿਟੇਲ ਆ ਜਾਵੇਗੀ। ਜੇਕਰ ਤੁਸੀਂ ਕੋਈ ਪ੍ਰੋਫੈਸ਼ਨਲ ਕੋਰਸ ਕੀਤਾ ਹੈ ਤਾਂ ਉਸਦਾ ਨੇਮ ਉਹ ਲਿਖ ਕੇ ਨੈਕਸਟ ਉਸਦੇ ਵਿੱਚ obtained marks, next total marks ਕਿੰਨੇ ਹਨ, ਸਬਜੈਕਟ ਜਿਹੜੇ ਹੋਣਗੇ ਉਹ ਫਿਲ ਕਰ ਲੈਣੇ ਹਨ ਅਤੇ ਜੇਕਰ ਤੁਹਾਡੇ ਕੋਲ ਕੋਈ ਕੋਰਸ ਹੈ ਤਾਂ ਤੁਸੀਂ ਇਸ ਵਿੱਚ ਲਿਖ ਦੇਣਾ ਹੈ। ਅਗਰ ਤੁਹਾਡੇ ਕੋਲ ਕੋਈ ਵੀ ਕੋਰਸ ਪ੍ਰੋਫੈਸ਼ਨਲ ਨਹੀਂ ਹੈ ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ।
ਉਸ ਤੋਂ ਬਾਅਦ ਤੁਸੀਂ ਸੀਟੈਟ ਕੁਆਲੀਫਾਈਡ ਹੋ, ਯੈਸ ਜਾਂ ਨੋ ਤੇ ਕਲਿੱਕ ਕਰਨਾ ਹੈ ਅਤੇ ਉਸ ਤੋਂ ਬਾਅਦ ਜੇਕਰ ਤੁਹਾਡੇ ਕੋਲ ਕੋਈ ਵੀ ਐਕਸਪੀਰੀਅੰਸ ਹੈ ਤਾਂ ਤੁਸੀਂ ਲਿਖ ਸਕਦੇ ਹੋ ਅਤੇ ਕਿਹੜੀ ਪੋਸਟ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਤਾਂ ਤੁਸੀਂ ਲਿਖ ਸਕਦੇ ਹੋ, ਕਿਹੜੇ ਇੰਸਟੀਚਿਊਟ ਵਿੱਚ ਵਰਕ ਕੀਤਾ ਹੈ ਤਾਂ ਤੁਸੀਂ ਇਸ ਵਿੱਚ ਆਪਣਾ ਐਕਸਪੀਰੀਅੰਸ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਕਿੰਨੇ ਸਾਲ ਦਾ ਐਕਸਪੀਰੀਅੰਸ ਹੈ ਤਾਂ ਲਿਖਣਾ ਹੈ ਇਸ ਵਿੱਚ। ਨੈਕਸਟ, ਕਿਹੜੀ ਲੈਂਗੁਏਜ ਵਿੱਚ ਤੁਸੀਂ ਟੀਚ ਕਰਨਾ ਹੈ, ਇੰਗਲਿਸ਼ ਜਾਂ ਹਿੰਦੀ ਜਾਂ ਦੋਨੋਂ ਲੈਂਗੁਏਜ ਵਿੱਚ, ਤਾਂ ਤੁਸੀਂ ਉਸ ਤੇ ਕਲਿੱਕ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਕੰਪਿਊਟਰ ਦੀ ਨੌਲੇਜ ਹੈ ਤਾਂ ਤੁਸੀਂ ਯੈਸ ਜਾਂ ਨੋ ਤੇ ਕਲਿੱਕ ਕਰੋਗੇ। ਇਸ ਤੋਂ ਬਾਅਦ I agree ਤੇ ਕਲਿੱਕ ਕਰਕੇ ਸਬਮਿਟ ਬਟਨ ਤੇ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ ਤੁਹਾਡਾ ਜਿਹੜਾ ਐਪਲੀਕੇਸ਼ਨ ਫਾਰਮ ਹੈ, ਉਹ ਸਾਰਾ ਸਬਮਿਟ ਹੋ ਜਾਵੇਗਾ। ਇਸ ਤਰ੍ਹਾਂ ਸਟੈਪ ਬਾय ਸਟੈਪ ਤੁਸੀਂ ਆਪਣਾ ਐਪਲੀਕੇਸ਼ਨ ਫਾਰਮ ਆਨਲਾਈਨ ਅਪਲਾਈ ਕਰ ਸਕਦੇ ਹੋ। ਆਨਲਾਈਨ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ 18 ਮਾਰਚ 2025 ਸ਼ਾਮ 5 ਵਜੇ ਤੱਕ ਰਹੇਗੀ। ਇਹਨਾਂ ਪੋਸਟਾਂ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਟੀਚਰਸ ਅਤੇ ਹੋਰ ਵੀ ਵੱਖ-ਵੱਖ ਅਸਾਮੀਆਂ ਜੋ ਚੱਲ ਰਹੀਆਂ ਹਨ, ਉਹਨਾਂ ਦੀ ਜਿਹੜੀ ਜਾਣਕਾਰੀ ਤੁਹਾਨੂੰ ਸਾਡੇ ਇਸ YouTube channel ਤੇ ਮਿਲ ਜਾਵੇਗੀ, ਜਿੱਥੇ ਜਾ ਕੇ ਤੁਸੀਂ ਸਾਰੀ ਜਾਣਕਾਰੀ ਸਮੇਂ ਸਿਰ ਚੈੱਕ ਕਰ ਸਕਦੇ ਹੋ। ਇਹਨਾਂ ਦੀ ਜਿਹੜੀ ਆਫੀਸ਼ੀਅਲ ਲਿੰਕ ਅਤੇ ਫਾਰਮ ਅਪਲਾਈ ਦਾ ਲਿੰਕ ਹੈ, ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਅਤੇ ਇਸ ਵਿੱਚ ਜਿਹੜੀ ਜਾਣਕਾਰੀ ਦਿੱਤੀ ਹੈ, ਉਹ ਵਧੀਆ ਲੱਗੀ ਹੋਵੇਗੀ। ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਆਪਦੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਨਾ, ਤਾਂ ਜੋ ਤੁਹਾਨੂੰ ਪੰਜਾਬ ਵਿੱਚ ਆਉਣ ਵਾਲੀਆਂ ਅਸਾਮੀਆਂ ਬਾਰੇ ਸਮੇਂ ਸਿਰ ਅਪਡੇਟ ਮਿਲ ਸਕੇ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਅਪਡੇਟਸ ਲੈ ਕੇ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।